ਸਿਟੀ ਪੁਲਿਸ ਨੂੰ ਦੋ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਭਾਖੜਾ ਨਹਿਰ ਤੋਂ ਗੋਤਾਖੋਰਾਂ ਨੂੰ ਇੱਕ ਬੰਬ ਨੂਮਾ ਕੋਈ ਚੀਜ਼ ਬਰਾਮਦ ਹੋਈ ਸੀ, ਜਿਸ ਦੇ ਅੱਜ ਉਸ ਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਬੰਬ ਨਿਰੋਧਕ ਦਸਤੇ ਨੂੰ ਬੁਲਾਇਆ ਗਿਆ ਹੈ, ਜਿਹੜੀ ਪੰਜਾਬ ਦੀ ਟੀਮ ਹੈ ਔਰ ਐਸਐਚਓ ਸਿਟੀ ਸਮਾਣਾ, ਡੀਐਸਪੀ ਸਮਾਣਾ ਔਰ ਜਿਹੜੀ ਟੀਮ ਹੈ, ਇਸ ਦੇ ਵਿੱਚ ਫਾਇਰ ਬ੍ਰਿਗੇਡ ਹੈ, ਐਂਬੂਲੈਂਸ ਹੈ। ਇਸ ਨੂੰ ਕੁਝ ਸਮੇਂ ਬਾਅਦ ਇੱਥੇ ਡਿਸਟਰੋਏ ਕੀਤਾ ਜਾ ਰਿਹਾ ਹੈ ਤਾਂ ਕਿ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ।
ਇਹ ਦੋ- ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬੰਬ ਅ, ਮਿਲਿਆ ਸੀਗਾ ਗੋਤਾਖੋਰਾਂ ਨੂੰ ਭਾਖੜਾ ਕਨਾਲ ਦੇ ਵਿੱਚ ਸਮਾਣਾ ਵਿਖੇ, ਤੇ ਉਹਨੂੰ ਉਦੋਂ ਰਿਕਵਰ ਕਰਕੇ ਇੱਕ ਸੁਰੱਖਿਅਤ ਥਾਂ ਤੇ ਸਿਟੀ ਪੁਲਿਸ ਵੱਲੋਂ ਰੱਖਿਆ ਗਿਆ ਸੀਗਾ, ਜਿਹਦਾ ਅੱਜ ਅਸੀਂ ਡਿਸਪੋਜ਼ਲ ਕਰ ਰਹੇ ਹਾਂ। As per rules and regulation ਅਸੀਂ ਸਟੇਟ ਦੀ ਬੰਬ ਡਿਸਪੋਜ਼ਲ ਟੀਮ ਮੰਗਵਾਈ ਹੈ ਏਡੀਜੀ ਸਿਕਿਉਰਿਟੀ ਸਾਹਿਬ ਤੋਂ, ਤੇ ਉਹ ਅੱਜ ਐਸ ਪਰ ਪ੍ਰੋਸੀਜਰ ਆਪਣਾ ਇਹਨੂੰ ਡਿਸਪੋਜ਼ਲ ਕਰ ਰਹੇ ਨੇ। ਉਸ ਇਸ 'ਚ ਸਟੇਟ ਲੈਵਲ ਦੀ ਬੰਬ ਡਿਸਪੋਜ਼ਲ ਟੀਮ ਆਈ ਹੈ, ਫਾਇਰ ਬ੍ਰਿਗੇਡ ਤੇ ਐਂਬੂਲੈਂਸ ਦੀ ਟੀਮਸ ਅਸੀਂ ਬੁਲਾਈਆਂ ਨੇ ਮੌਕੇ ਤੇ ਕਿ ਕੋਈ ਵੀ ਅਨਫੋਰਚੂਨੇਟ ਸੀਨ ਨੂੰ ਬਚਾਇਆ ਜਾ ਸਕੇ, ਤੇ ਇੱਕ ਆਈਸੋਲੇਟਿਡ ਤੇ ਸੇਫ ਥਾਂ ਤੇ ਅਸੀਂ ਰੱਖਿਆ ਹੋਇਆ ਸੀਗਾ, ਜਿਹਨੂੰ ਅੱਜ ਅਸੀਂ ਡਿਸਪੋਜ਼ਲ ਕਰਨ ਲੱਗੇ ਹਾਂ।
ਦੋ ਸਾਲ ਇਹਨੂੰ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.